ਕ੍ਰੈਡਿਟ ਵਾਰ ਆ
ਪਾਰਟੀਆਂ 'ਚ, ਹੂੰ
ਪਾਰਟੀਆਂ 'ਚ, ਵੀ ਅਸੀਂ ਇਹ ਜਿਹੜਾ ਵਾ ਸਿਹਰਾ ਲੈ ਲਈਏ। ਇਹ ਸਿਹਰੇ ਦੇ ਵਿੱਚ ਜਿਹੜਾ ਵਾ ਇਹ ਪੇਚ ਫਸਿਆ ਹੋਇਆ ਵਾ ਵੀ ਇਹ ਮੈਂ ਰਿਹਾਅ ਕਰਾਏ ਜੀ, ਮੈਂ ਰਿਹਾਅ ਕਰਾਏ, ਮੈਂ ਰਿਹਾਅ ਕਰਾਏ, ਮੈਂ।
ਇਹ ਸਿਆਸੀ ਪਾਰਟੀਆਂ
ਜਦੋਂ ਪਿੱਛੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਵੀ ਬੰਦੀ ਸਿੰਘਾਂ ਨੂੰ ਆਪਾਂ ਜਿਹੜਾ ਵਾ ਰਿਹਾਅ ਕਰ ਦਾਂਗੇ, ਠੀਕ ਹੈ,
ਹੂੰ ਨਾਵਾਂ ਦੀ ਲਿਸਟ ਵੀ ਜਾਰੀ ਹੋਈ ਹੈ, ਹਾਂ ਬਿਲਕੁਲ,
ਸਾਰੀ ਗੱਲ, ਸਾਰੀ ਸਾਰਾ ਕੁਝ ਹੋ ਗਿਆ।
ਹੂੰ
ਫਿਰ ਅਕਾਲੀ ਦਲ ਬਾਦਲ ਨੇ ਉੱਚੀ ਉੱਚੀ ਜਿਹੜੀਆਂ ਨੇ ਆਵਾਜ਼ਾਂ ਦੇਣੀਆਂ ਸ਼ੁਰੂ ਕਰਤੀਆਂ, ਬੰਦੀ ਸਿੰਘ ਰਿਹਾਅ ਕਰੋ, ਬੰਦੀ ਸਿੰਘ ਰਿਹਾਅ ਕਰੋ, ਬੰਦੀ ਸਿੰਘ ਰਿਹਾਅ ਕਰੋ। ਸੋ ਉਹ ਸੈਂਟਰ ਖਾਸ ਕਰਕੇ ਉਹ ਬਾਦਲਾਂ ਨੂੰ ਇਹ ਕ੍ਰੈਡਿਟ ਨਹੀਂ ਦੇਣਾ ਚਾਹੁੰਦਾ। ਅਸਲ ਜਿਹੜੀ ਸੱਚੀ ਗੱਲ ਇਹ ਆ,
ਅੱਛਾ, ਦੂਰੀਆਂ ਵੱਧ ਗਈਆਂ।
ਦੂਰੀਆਂ ਵੱਧ ਗਈਆਂ। ਉਹ ਇਸ ਕਰਕੇ ਉਦੋਂ ਜਿਹੜਾ ਮਸਲਾ ਜਿਹੜਾ ਵਾ ਖਟਾਈ 'ਚ ਪੈ ਗਿਆ। ਜੇ ਬਾਦਲ ਕੇ ਉਦੋਂ ਜਿਹੜਾ ਵਾ ਖਾਮੋਸ਼ ਰਹਿ ਜਾਂਦੇ ਤੇ ਉਹ ਰਿਹਾਈਆਂ ਜਿਹੜੀਆਂ ਉਸ ਟਾਈਮ ਹੋ ਗਈਆਂ ਸੀ।
ਤੇ ਡਾਇਰੈਕਟ ਤੌਰ ਤੇ ਕੇਂਦਰ ਸਰਕਾਰ ਕਰਦੇ ਐਲਾਨ ਹੈ।
ਮੈਂ ਇਹੀ ਗੱਲ ਕਹਿੰਦਾ, ਮੈਂ ਤੇ ਅੱਜ ਵੀ ਕਹਿੰਦਾ ਵਾਂ ਪ੍ਰਧਾਨ ਮੰਤਰੀ ਸਾਹਿਬ ਨੂੰ
ਹੂੰ
ਵੀ ਕਿਸੇ ਨੂੰ ਵਿੱਚ ਨਾ ਲੈਣ, ਉਹ ਸਿੱਧੇ ਹੀ ਬੰਦੀ ਸਿੰਘ ਜੇਲ੍ਹਾਂ 'ਚੋਂ ਕੱਢ ਕੇ ਆਪਣੀ ਕੋਠੀ ਬੁਲਾਉਣ, ਉੱਥੇ ਉਹਨਾਂ ਦਾ ਸਤਿਕਾਰ ਕਰਨ ਤੇ ਸਰਕਾਰੀ ਜਹਾਜ਼ ਤੇ ਬਿਠਾ ਕੇ ਵਿੱਚੇ ਆਪ ਆ ਜਾਣ ਜਾਂ ਆਪਣੇ ਕੋ ਵਜ਼ੀਰ ਭੇਜ ਦੇਣ ਤੇ ਅੰਮ੍ਰਿਤਸਰ ਏਅਰਪੋਰਟ ਤੇ ਉਤਰ ਕੇ ਸਿੱਧੇ ਹੀ ਇਹ ਕਾਫਲਾ ਜਿਹੜਾ ਅਕਾਲ ਤਖਤ ਸਾਹਿਬ ਆ ਆ ਜਾਵੇ ਤੇ ਉਹ ਜਿਹੜੇ ਬੰਦੀ ਸਿੰਘ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਿਹੜੇ ਆ ਹਵਾਲੇ ਜਿਹੜੇ ਆ ਕਰ ਦਿੱਤੇ ਜਾਣ, ਉਹਨਾਂ ਨੂੰ ਸੌਂਪ ਦਿੱਤੇ ਜਾਣ। ਇਹਦੇ 'ਚ ਪੰਥ ਦਾ ਵੀ ਮਾਣ ਵੱਧਦਾ ਵਾ, ਪ੍ਰਧਾਨ ਮੰਤਰੀ ਦਾ ਵਾਧਾ ਵਾ ਤੇ ਕੇਂਦਰ ਦੀ ਸਰਕਾਰ ਦਾ ਵੀ ਜਿਹੜਾ ਵਾ ਵਾਧਾ, ਤੇ ਸਦਭਾਵਨਾ ਬੜੀ ਸੋਹਣੀ ਜਿਹੜੀ ਆ ਬਣਦੀ ਆ। ਕਿਉਂ ਜੇ ਰਾਜੀਵ ਗਾਂਧੀ ਦੇ ਕਾਤਲ ਅੱਜ ਬਾਹਰ ਆ, ਉਹ ਛੱਡੇ ਜਾ ਸਕਦੇ ਆ,
ਹਾਂ ਬਿਲਕੁਲ, ਬਾਨੋ ਦੇ ਕਾਤਲ ਛੱਡ ਦਿੱਤੇ ਜਾਂਦੇ ਆ।
ਬਾਨੋ ਦੇ ਕਾਤਲ ਛੱਡੇ ਗਏ ਆ, ਤੇ ਜਿਹੜੇ ਸਿੰਘਾਂ ਦੂਣੀਆਂ ਤੀਣੀਆਂ ਸਜ਼ਾਵਾਂ ਕਾਨੂੰਨ ਅਨੁਸਾਰ ਜਿਹੜੀਆਂ ਨੇ, ਕੋਈ ਭੀਖ ਨਹੀਂ ਮੰਗ ਰਹੇ, ਵੀ ਕਾਨੂੰਨ ਅਨੁਸਾਰ ਸਜ਼ਾਵਾਂ ਪੂਰੀਆਂ ਕਰਕੇ ਦੋਹਰੀਆਂ ਸਜ਼ਾਵਾਂ ਕੱਟ ਚੁੱਕੇ ਆ, ਤੇ ਉਹ ਤੇ ਯਾਰੋ ਤੁਰੰਤ ਜਿਹੜਾ ਵਾ ਆਪਣੇ ਪਰਿਵਾਰਾਂ 'ਚ, ਪੰਥ 'ਚ ਬਹੁਤ ਜਲਦੀ ਜਿਹੜੇ ਆ ਰਿਹਾਅ ਹੋਣੇ ਚਾਹੀਦੇ।